ਮੜਕ ਝੱਲੀ ਨਾ ਜਾਂਦੀ ਤੁਰਦੇ ਤੋਰ ਨਵਾਬੀ ਦੀ, ਹੋ ਲੱਖਾਂ ਦੇ ਵਿੱਚ ਹੋ ਜਾਂਦੀ ਪਹਿਚਾਣ ਪੰਜਾਬੀ ਦੀ। ਮੜਕ ਝੱਲੀ ਨਾ ਜਾਂਦੀ ਤੁਰਦੇ ਤੋਰ ਨਵਾਬੀ ਦੀ, ਹੋ ਲੱਖਾਂ ਦੇ ਵਿੱਚ ਹੋ ਜਾਂਦੀ ਪਹਿਚਾਣ ਪੰਜਾਬੀ ਦੀ।
ਉਹ ਜਿੱਥੇ ਜਾਂਦੇ ਆਪਣੀ ਟੌਰ ਬਣਾ ਹੀ ਲੈਂਦੇ ਨੇ।
ਹੋ ਜਿੱਥੇ ਜਾਣ ਪੰਜਾਬੀ ਧੁਮਾ ਪਾ ਹੀ ਦਿੰਦੇ ਨੇ।
ਆ ਜਿੱਥੇ ਜਾਣ ਪੰਜਾਬੀ ਧੁਮਾ ਪਾ ਹੀ ਦਿੰਦੇ ਨੇ।
ਡਗਾ ਢੋਲ ਤੇ ਵੱਜਦਾ ਏ ਜਦ ਭੰਗੜਾ ਪਾਉਂਦੇ ਨੇ।
ਵਿੱਚ ਖੁਸ਼ੀ ਦੇ ਕੰਨ ਤੇ ਹੱਥ ਰੱਖ ਮਿਰਜ਼ਾ ਗਾਉਂਦੇ ਨੇ।
ਡਗਾ ਢੋਲ ਤੇ ਵੱਜਦਾ ਏ ਜਦ ਭੰਗੜਾ ਪਾਉਂਦੇ ਨੇ।
ਵਿੱਚ ਖੁਸ਼ੀ ਦੇ ਕੰਨ ਤੇ ਹੱਥ ਰੱਖ ਮਿਰਜ਼ਾ ਗਾਉਂਦੇ ਨੇ।
ਹਾਸਾ ਠੱਠਾ ਕਰਕੇ ਮਨ ਪਰਚਾ ਹੀ ਲੈਂਦੇ ਨੇ।
ਹਾਸਾ ਠੱਠਾ ਕਰਕੇ ਮਨ ਪਰਚਾ ਹੀ ਲੈਂਦੇ ਨੇ।
ਆ ਜਿੱਥੇ ਜਾਣ ਪੰਜਾਬੀ ਧੁਮਾ ਪਾ ਹੀ ਦਿੰਦੇ ਨੇ। ਆ ਜਿੱਥੇ ਜਾਣ ਪੰਜਾਬੀ ਧੁਮਾ ਪਾ ਹੀ ਦਿੰਦੇ ਨੇ ਹੋ।
ਕਿਆ ਬਾਤ ਹੈ, ਬਹੁਤ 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 ਹੀ ਕਮਾਲ।
ਭਾਈ, ਇਹ ਗਾਣਾ ਬਹੁਤ ਕਲੈਕਟ ਕੀਤਾ ਸੀ ਉੱਥੇ।
ਹਾਂਜੀ ਹਾਂਜੀ, ਇਹ ਗਾਣਾ ਬਹੁਤ ਵੱਡਾ।